ਮੇਰਾ ਮਨ ਲੋਚੈ ਗੁਰਦਰਸ਼ਨ ਤਾਈ ਬਿਲਪ ਕਰੇ ਚਾਤ੍ਰਿਕ ਕੀ ਨਿਆਈਂ ਤ੍ਰਿਖਾ ਨ ਨੁਤਰੈ ਛਾਤ ਨ ਆਵੈ बैन दर्शन संत प्यारे जियो हो पोली जियो कोल कुमाई को गुर दर्शन संत प्यारे जियो चलोक महला तीजा ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਜੀ ਸਗਲ ਜਹਾਨੈ ਗੁਰਮਖ ਹੋਏ ਸੋ ਪਉ ਕਰੇ ਆਪਣਾ ਆਪ ਪਛਾਣੈ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਜੀ ਸਗਲ ਜਹਾਨ ਗੁਰਮਖ ਹੋਏ ਸੋ ਪਉ ਕਰੇ ਆਪਣਾ ਆਪ ਪਛਾਣੈ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਾਨੈ ਜੇਨ ਕੋ ਮਨ ਕੀ ਪਰਤੀਤ ਨਾਹੀ ਨਾਨਕ ਸੇ ਕਿਆ ਕਥਾ ਗਿਆਨੈ ਮਹੱਲਾ ਤੀਜਾ ਗੁਰਮੁਖ ਚਿਤ ਨਾ ਲਾਇਓ ਅੰਤ ਦੁੱਖ ਪਹਤਾ ਆਏ ਅੰਦਰ ਰਹੁ ਬਾਹਰ ਰਹੁ ਅੰਧਿਆ ਸੋਧ ਨ ਕਾਈ ਪਾਏ ਪੰਡਤ ਤੈਨ ਕੀ ਬਰਕਤੀ ਸਭ ਜਗਤ ਖਾਏ ਜੋ ਰਤੇ ਹਰ ਨਾਏ ਜਿਨ ਗੁਰ ਕੈ ਸਬਦ ਸੁਲਾਹਿਆ ਹਰ ਸੋ ਰਹੇ ਸੁਮਾਏ ਪੰਡਤ ਦੂਦੈ ਪਾਏ ਬਰਕਤ ਨਾ ਹੋਵਈ ਨਾ ਤਨ ਪੱਲੇ ਪਾਏ ਪਾਰਥਕੇ ਸੰਤੋਖ ਨ ਆਇਓ ਆਨ ਦਿਨ ਜਲਤ ਵਿਹਾਏ ਕੂਕ ੁਕਾਰ ਨ ਚੁੱਕਈ ਨਾ ਸੰਸਾਰ ਵਿੱਚ ਹੋ ਜਾਏ ਨਾਨਕ ਨਾਮ ਵਿਹੋਣਿਆ ਮੋਹ ਕਾਲੈ ਉਠ ਜਾਏ ਭਾਵ ਸਤ ਗੁਰੂ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਮਹਾਪੁਰਖ ਕਿਸੇ ਦੇ ਸੰਬੰਧ ਵਿੱਚ ਸਿੱਖਿਆ ਦਾ ਬਚਨ ਬੋਲਦੇ ਹਨ ਪਰ ਉਹ ਸਿੱਖਿਆ ਸਾਰੇ ਸੰਸਾਰ ਲਈ ਸਾਂਝੀ ਹੁੰਦੀ ਹੈ ਜੋ ਮਨੁੱਖ ਸਤਿਗੁਰੂ ਦੇ ਸਾਨਮੁਖ ਹੁੰਦਾ ਹੈ ਉਹ ਸੁਣ ਕੇ ਪ੍ਰਭੂ ਦਾ ਡਰ ਹਿਰਦੇ ਵਿੱਚ ਧਾਰਨ ਕਰਦਾ ਹੈ ਤੇ ਆਪਣੇ ਆਪ ਦੀ ਖੋਜ ਕਰਦਾ ਹੈ ਸਤਿਗੁਰੂ ਦੀ ਕਿਰਪਾ ਨਾਲ ਉਹ ਸੰਸਾਰ ਵਿੱਚ ਵਰਤਦਾ ਹੋਇਆ ਹੀ ਮਾਇਆ ਵੱਲੋਂ ਉਦਾਸ ਰਹਿੰਦਾ ਹੈ ਤਾਂ ਉਸ ਦਾ ਮਨ ਆਪਣੇ ਆਪ ਵਿੱਚ ਪਤੀਜ ਜਾਂਦਾ ਹੈ ਬਾਹਰ ਭਟਕਣੋਂ ਹਟ ਜਾਂਦਾ ਹੈ ਏ ਨਾਨਕ ਜਿਨ੍ਹਾਂ ਦਾ ਮਨ ਪਤੀਜਿਆ ਨਹੀਂ ਉਹਨਾਂ ਨੂੰ ਗਿਆਨ ਦੀਆਂ ਗੱਲਾਂ ਕਰਨ ਦਾ ਕੋਈ ਲਾਭ ਨਹੀਂ ਹੁੰਦਾ ਏ ਪੰਡਤ ਜਿਨ੍ਹਾਂ ਮਨੁੱਖਾਂ ਨੇ ਸਤ ਗੁਰੂ ਦੇ ਸਾਨਮੁਖ ਹੋ ਕੇ ਹਰੀ ਵਿੱਚ ਮਨ ਨਹੀਂ ਜੋੜਿਆ ਉਹਨਾਂ ਨੂੰ ਆਖਰ ਦੁੱਖ ਵਾਪਰਦਾ ਹੈ ਉਨ੍ਹਾਂ ਅੰਦਰੋਂ ਤੇ ਬਾਹਰੋਂ ਅੰਨਿਆਂ ਨੂੰ ਕੋਈ ਸਮਝ ਨਹੀਂ ਆਉਂਦੀ ਪਰ हे ਪੰਡਤ ਉਹਨਾਂ ਦੀ ਕਮਾਈ ਦੀ ਬਰਕਤ ਸਾਰਾ ਸੰਸਾਰ ਖਾਂਦਾ ਹੈ ਜੋ ਮਨੁੱਖ ਹਰੀ ਦੇ ਨਾਮ ਵਿੱਚ ਰੱਤੇ ਹੋਏ ਹਨ ਜਿਨ੍ਹਾਂ ਨੇ ਸਤ ਗੁਰੂ ਦੇ ਸ਼ਬਦ ਦੀ ਰਾਗੀ ਸਿਫਤ ਸਲਾਹ ਕੀਤੀ ਹੈ ਤੇ ਹਰੀ ਵਿੱਚ ਲੀਨ ਹਨ हे ਪੰਡਤ ਮਾਇਆ ਦੇ ਮੋਹ ਵਿੱਚ ਫਸੇ ਰਹਾਂ ਬਰਕਤ ਨਹੀਂ ਹੋ ਸਕਦੀ ਆਤਮਕ ਜੀਵਨ ਵੱਧਦਾ ਘੁੱਲਦਾ ਨਹੀਂ ਤੇ ਨਾ ਹੀ ਨਾਮ ਧੰਨ ਮਿਲਦਾ ਹੈ ਪੜ ਕੇ ਥੱਕ ਜਾਂਦੇ ਹਨ ਪਰ ਸੰਤੋਖ ਨਹੀਂ ਆਉਂਦਾ ਤੇ ਹਰ ਵੇਲੇ ਉਮਰ ਸੜਦਿਆਂ ਹੀ ਗੁਜ਼ਰਦੀ ਹੈ ਉਹਨਾਂ ਦੀ ਗਿਲਾ ਗੁਜ਼ਾਰੀ ਮੁਕਦੀ ਨਹੀਂ ਤੇ ਮਨ ਵਿੱਚੋਂ ਚਿੰਤਾ ਨਹੀਂ ਜਾਂਦੀ ਏ ਨਾਨਕ ਨਾਮ ਤੋਂ ਸਖਣਾ ਰਹਿਣ ਕਰਕੇ ਮਨੁੱਖ ਕਾਲੇ ਮੂਹ ਹੀ ਸੰਸਾਰ ਤੋਂ ਉੱਠ ਜਾਂਦਾ ਹੈ